ਤੁਸੀਂ ਦੇਖ ਰਹੇ ਆਣੇ ਅਤੇ ਮੈਂ ਹਾ ਤੁਹਾਡੇ ਨਾਲ ਵਰਸ਼ ਖਬਰ ਸਾਂਝੀ ਕਰ ਰਿਹਾ ਫਿਰੋਜ਼ਪੁਰ ਦੇ ਜਿੱਥੇ ਨਿਹੰਗ ਬਾਣੇ ਵਿੱਚ ਆਏ ਨੌਜਵਾਨਾਂ ਨੇ ਇੱਕ ਬੰਦੇ ਨੂੰ ਅਗਵਾ ਕਰ ਲਿਆ ਕਿਡਨਾਪ ਕੀਤਾ ਤਾਂ ਉਸ ਤੋਂ ਬਾਅਦ ਉਸ ਦਾ ਕਤਲ ਵੀ ਕਰ ਦਿੱਤਾ ਪਰਿਵਾਰ ਵਾਲਿਆਂ ਨੇ ਰੋ ਰੋ ਕੇ ਆਪਣਾ ਹਾਲ ਬਿਆਨ ਕੀਤਾ ਹੈ ਤਾਂ ਦੱਸਦੀ ਕਿ ਇਹ ਜੋ ਮਾਮਲਾ ਹੈ ਪੈਸਿਆਂ ਦੇ ਲੈਣ ਦੇਣ ਦਾ ਦੱਸਿਆ ਜਾ ਰਿਹਾ ਜਿਸ ਦੇ ਚਲਦਿਆਂ ਇਹ ਬੰਦੇ ਨੂੰ ਉਹਨਾਂ ਦੇ ਘਰ ਆ ਕੇ ਅਗਵਾ ਕੀਤਾ 1:00 ਵਜੇ ਅਗਵਾ ਕੀਤਾ ਗਿਆ ਤੇ ਫਿਰ ਉਸ ਤੋਂ ਬਾਅਦ ਉਸ ਨੂੰ ਕਿਤੇ ਹੋਰ ਲੈ ਕੇ ਜਾ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਪਰਿਵਾਰ ਮੈਂਬਰਾਂ ਨੇ ਜੋ ਹੈ ਰੋ ਰੋ ਕੇ ਆਪਣਾ ਬਿਆਨ ਕੀਤਾ ਹੈ ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜੋ ਮਾਮਲਾ ਹੈ ਇਹ ਫਿਰੋਜ਼ਪੁਰ ਦੇ ਅੰਦਰ ਪੈਸਿਆਂ ਦੇ ਲੈਣ-ਦੇਣ ਦਾ ਵਿਵਾਦ ਹੈ ਜਿਸ ਨੂੰ ਲੈ ਕੇ ਇਹ ਬੰਦੇ ਨੂੰ ਆਗਵਾ ਕੀਤਾ ਗਿਆ ਜਿਸ ਨੂੰ ਆਗਵਾ ਕੀਤਾ ਗਿਆ ਉਸ ਦਾ ਨਾਮ ਰਮੇਸ਼ ਕੁਮਾਰ ਦੱਸਿਆ ਜਾ ਰਿਹਾ ਹੈ ਜਿਸ ਤੋਂ ਬਾਅਦ ਉਸ ਦਾ ਕਤਲ ਵੀ ਕਰ ਦਿੱਤਾ ਗਿਆ ਮ੍ਰਿਤਕ ਰਮੇਸ਼ ਦੀ ਪਤਨੀ ਪਾਲੋ ਨੇ ਦੱਸਿਆ ਹੈ ਕਿ ਉਹਨਾਂ ਦਾ ਪੈਸਿਆਂ ਦਾ ਲੈਣ-ਦੇਣ ਦਾ ਵਿਵਾਦ ਚੱਲ ਰਿਹਾ ਸੀ ਕਿ ਪਿੰਡ ਸੜੀਆਂ ਦਾ ਰਹਿਣ ਵਾਲਾ ਸ਼ਾਮਲਾਲ ਨਿਹੰਗ ਸਿੰਘ ਬਾਣੇ ਦੇ ਵਿੱਚ ਆ ਕੇ ਤੇ ਆਪਣੇ ਹੋਰ ਸਾਥੀਆਂ ਨੂੰ ਲੈ ਕੇ ਆਇਆ ਤੇ ਉਸ ਦੇ ਪਤੀ ਨੂੰ ਕਿਡਨਾਪ ਕਰਕੇ ਲੈ ਗਿਆ ਤੇ ਉਸ ਦਾ ਬਾਅਦ ਵਿੱਚ ਕਤਲ ਕਰ ਦਿੱਤਾ ਗਿਆ ਇਸ ਮਾਮਲੇ ਸੰਬੰਧੀ ਥਾਣਾ ਇੰਸਪੈਕਟਰ ਜਸਵਿੰਦਰ ਸਿੰਘ ਬਰਾੜ ਨੇ ਵੀ ਦੀ ਜੋ ਇਹ ਕਾਰਵਾਈ ਕੀਤੀ ਹੈ ਤੇ ਜਿਨ੍ਹਾਂ ਦੇ ਵਿੱਚੋਂ ਕੁਝ ਮਲਜਮਾਂ ਨੂੰ ਜੋ ਗ੍ਰਿਫਤਾਰ ਵੀ ਕਰ ਲਿਆ ਗਿਆ ਤੇ ਕੁਝ ਮਲਜਮ ਹਜੇ ਫਰਾਰ ਹਨ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕੀਤਾ ਜਾਵੇਗਾ ਅਗੋ ਇਸ ਮਾਮਲੇ ਤੇ ਪੀੜਤ ਦੀ ਪਤਨੀ ਦਾ ਕੀ ਕੁਝ ਕਹਿਣਾ ਹੈ ਤੁਸੀਂ ਆਪ ਹੀ ਸੁਣ ਲਵੋ ਕੀ ਨਾਮ ਹੈ ਤੁਹਾਡਾ ਸਰ ਮੈਂ ਪਾਲੋ ਰਾਣੀ ਮੇਰੇ ਘਰ ਵਾਲਾ ਰਮੇਸ਼ ਸਿੰਘ ਪਿੰਡ ਸੜੀਆਂ ਸ਼ਾਮ ਲਾਲ ਜਿਹੜਾ ਕੇ ਬੰਦੇ ਹੋਰ ਵੀ ਲੈ ਕੇ ਆਇਆ ਦੋ ਜਨਾਨੀਆਂ ਉੰਦੀ ਇੱਕ ਨੋਹ ਇੱਕ ਉਹਦੇ ਘਰ ਵਾਲੀ ਹੈ ਬਾਕੀ ਬੰਦੇ ਅਣਪਛਾਤੇ ਨੇ ਇੱਕ ਬੰਦਾ ਇਥੋਂ ਦੇ ਮੌਕੇ ਤੇ ਮੈਂ ਸਿਆਲ ਲੈ ਉਹ ਵੀ ਬੰਦਾ ਹੁਣੇ ਅਰੈਸਟ ਹੋ ਗਿਆ ਹੈ ਉਹਦੀ ਨੋਹ ਸੱਸ ਨਾਲ ਆਈਆਂ ਨੇ ਮੇਰੇ ਬੰਦੇ ਨੂੰ ਗੱਡਨੈਪ ਕਰਕੇ ਲੈ ਗਏ ਨੇ ਪੰਜ ਬੰਦੇ ਨੇ ਦੋ ਜਨਾਨੀਆਂ ਨੇ ਜਨਾਨੀਆਂ ਵੀ ਦੋਵੇਂ ਫੜੀਆਂ ਗਈ ਇੱਕ ਬੰਦਾ ਇੱਕ ਬੰਦਾ ਪਹਿਲਾਂ ਫੜਿਆ ਗਿਆ ਕੱਲ ਇੱਕ ਬੰਦਾ ਹੁਣ ਫੜਿਆ ਗਿਆ ਦੋ ਬੰਦੇ ਇਹ ਰਾਤ ਕਿੰਨੇ ਵੇ ਦੀ ਘਟਨਾ ਹੈ ਕਿਵੇਂ ਤੁਹਾਡੇ ਘਰ ਆਏ ਸੀ ਕੀ ਕੀ ਗੱਲ ਹੈ ਸਰ ਕੱਲ ਕੱਲ ਨੂੰ 1 ਵਜੇ ਸਾਡੇ ਘਰ ਆਏ ਸੀ ਦੁਪਹਿਰੇ ਇੱਕੋ ਜਿਹੇ ਮੇਰੇ ਘਰੋਂ ਮੇਰੇ ਬੰਦੇ ਨੂੰ ਗਡਨਾਪ ਕਰਕੇ ਲੈ ਗਏ ਤੇ ਮੈਨੂੰ ਨਹੀਂ ਪਤਾ ਐਸਤਜ ਸਾਹਿਬ ਨੂੰ ਕਦੋਂ ਪਤਾ ਲੱਗਾ ਤੇ ਕਦੋਂ ਇਹਨਾਂ ਨੂੰ ਬਾਡੀ ਮਿਲੀ ਮੇਰੇ ਐਸਤਜ ਸਾਹਿਬ ਨੂੰ ਬਾਡੀ ਮਿਲੀ ਏ ਪਰ ਕਾਰਵਾਈ ਐਸਤਜ ਸਾਹਿਬ ਨੇ ਜਿਹੜੀ ਕਰਨੀ ਸੀ ਉਹ ਨੇ ਆਪਦੀ ਕੀਤੀ ਏ ਸਾਡੇ ਨਾਲ ਭੱਜਿਆ ਫਿਰ ਬਹੁਤ ਨੇ ਲੋਕੇਸ਼ਨਾਂ ਵੀ ਲਾਈਆਂ ਨੇ ਇਹ ਬੰਦੇ ਲਕੈਸ ਨਹੀਂ ਬਦਲਦੇ ਰਹਿ ਕਦੀ ਕਿੱਥੇ ਕਦੀ ਕਿੱਥੇ ਹੁਣ ਦੋ ਜਨਾਨੀਆਂ ਫੜੀਆਂ ਗਈਆਂ ਉਹ ਵੀ ਆਈਆਂ ਸੀ ਨਾਲ ਪੰਜ ਬੰਦੇ ਆਏ ਸੀ ਦੋ ਬੰਦੇ ਫੜੇ ਗਏ ਨੇ ਉਹ ਵੀ ਨਾਲੇ ਬਾਕੀ ਤਿੰਨ ਬੰਦੇ ਰਹਿ ਗਨੇ ਜਨਾਨੀਆਂ ਦੋਵੇਂ ਫੜੀਆਂ ਗਈਆਂ ਨੇ ਅਚਾਨਕ ਉਸ ਵੇਲੇ ਨੂੰ ਨਹੀਂ ਪਤਾ ਕਿੰਨੇ ਵਜੇ ਇਹਨਾਂ ਨੂੰ ਮੇਰੇ ਬੰਦੇ ਦੀ ਲਾਹ ਸਾਈ ਮੇਰੇ ਬੰਦੇ ਦੀ ਨਾਲੇ ਮਾਰ ਦਿੱਤਾ ਮੇਰੇ ਨਿੱਕੇ ਨਿੱਕੇ ਜਵਾਕ ਨੇ ਇਹਨਾਂ ਨੇ ਇੱਕ ਹੋਰ ਵੱਡਾ ਕੰਮ ਕੀਤਾ ਇਹ ਬਾਣਾ ਪਾ ਕੇ ਆਏ ਨੇ ਆਪਣੇ ਨੀਂਗ ਸਿੰਘ ਵਾਲਾ ਜਦੋਂ ਐਸੋ ਚੁਨੇ ਨੂੰ ਮਾਰ ਫੜਿਆ ਆ ਤੇ ਉਹਦਾ ਮੋਹਨਾ ਬੰਦਾ ਅੰਦਰ ਬੈਠਾ ਹੈ ਤੇ ਬਾਣਾ ਵੀ ਥਾਣੇ ਪਿਆ ਹੋਇਆ ਹੈ ਇਸ ਟਾਈਮ ਨੀਂਗ ਸਿੰਘ ਤਾਂ ਇਹਨਾਂ ਨੇ ਬਾਣਾ ਪਾਇਆ ਹੋਇਆ ਸੀ ਬਾਕੀ ਸਰ ਤੱਕਾ ਹੋ ਗਿਆ ਕਤਕਾ ਹੋ ਗਿਆ ਸਾਡੇ ਨਾਲ ਮੇਰੇ ਬੱਚੇ ਰੋਣਗੇ ਮੇਰੇ ਬੰਦੇ ਨੂੰ ਮਾਰਦਾ ਜਿੰਨੇ ਬੰਦੇ ਬਡੇ ਨੇ ਛੱਡਨੇ ਨਹੀਂ ਚਾਹੀਦੇ ਹੋਈ ਤੁਹਾਡੇ ਮੱਲੇ ਦੀ ਸਾਡੇ ਮੱਲੇ ਚ ਵੀ ਜੀ ਪਤਾ ਨਹੀਂ ਮੈਨੂੰ ਇੰਨਾ ਤਾਂ ਨਹੀਂ ਮੈਨੂੰ ਪਤਾ ਕੀ ਗੱਲ ਆਈ ਕੋ ਇਹਨਾਂ ਦਾ ਲੈਣ ਦੇਣ ਦਾ ਰੋਲਾ ਸੀਗਾ ਸਾਡੇ ਮੱਲੇ ਚ 1 ਵਜੇ ਆਏ ਨੇ ਇਹਨਾਂ ਨੇ ਰਮੇਸ਼ ਸਿੰਘ ਨੂੰ ਚੱਕ ਕੇ ਲਾ ਜਾ ਕੇ ਸੜੀਆਂ ਪਿੰਡ ਮਾਰ ਦਿੱਤਾ ਬਹੁਤ ਮੰਦ ਭਾਂ ਦੀ ਖਬਰ ਮਾੜੀ ਗੱਲ ਕੀਤੀ ਜੋ ਵੀ ਇਹਨਾਂ ਨੇ ਘਟਨਾ ਕੀਤੀ ਹੈ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਗੱਲਬਾਤ ਹੋਈ ਤੁਹਾਡੇ ਬਸਤੀ ਦੀ। ਬਸਤੀ ਜੀ ਜੀ ਵੇਖੋ ਪਹਿਲਾਂ ਚੋਰਾਂ ਦਾ ਸੁਣਦੇ ਸੀਗੇ। ਹੁਣ ਕਰੋ ਬੰਦੇ ਵੀ ਚੱਕਣ ਲੱਗੇ ਨੇ। ਚਿੱਟਾ ਮੋਦ ਵੇਖਦਾ ਸੀਗਾ। ਚਿੱਟੇ ਨੂੰ ਕਾਬੂ ਨਹੀਂ ਹਿੰ ਤੱਕ ਪਾਇਆ ਗਿਆਗਾ। ਪਰ ਇਸ ਵਕਤ ਤੱਕ ਪੁਲਿਸ ਨੇ ਸਾਡੀ ਪੂਰੀ ਮਦਦ ਕੀਤੀ ਆ। ਬਹੁਤ ਜ਼ਿਆਦਾ ਪੁਲਿਸ ਅੱਡੋ-ਅੱਡੀ ਸਾਰੇ ਥਾਣਿਆਂ ਦੇ ਜ਼ਿਲਾਂ ਲਿਆਂ ਪੁਲਿਸ ਉਹ ਮਗਰ ਪਹੁੰਚ ਗਈ ਸੀ 1 ਵਜੇ ਤੋਂ ਲੈ ਕੇ ਇਹਨਾਂ ਨੇ ਵੀ 2 ਵਜੇ ਤੱਕ ਤੇ 2 ਵਜੇ ਪੁਲਿਸ ਤੋਂ ਰਵਾਣਗੀ ਪਾਲੀ ਚੇਗੀ ਪੁਲਿਸ ਨੇ ਸਾਰਿਆਂ ਨੂੰ ਪਾਸੇ ਚਾਰਜ ਕਰੇ ਲੱਭਣ ਦੀ ਪਰ ਜਿੱਥੋਂ ਵੀ ਲੋਕੇਸ਼ਨ ਲੱਭਦੇ ਸੀਗੇ ਉੱਥੇ ਹੀ ਲੋਕੇਸ਼ਨ ਬੰਦ ਕੀਤੀ ਜਾਂਦੀ ਸੀ ਕਿਤੇ ਹੋਰ ਲੈ ਕੇ ਚਲੇ ਜਾਂਦੇ ਸੀਗੇ ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ ਹੈ ਉਸ ਨੇ ਬਹੁਤ ਸਾਥ ਦਿੱਤਾ ਹੈ ਜਿਹੜੀ ਇਹਨਾਂ ਨੇ ਬਾਣਾ ਪਾ ਕੇ ਕਰੋ ਚੱਕ ਕੇ ਲੈ ਕੇ ਗਿਆ ਨੇ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ ਬਾਣੇ ਦੇ ਇਹਨਾਂ ਨੇ ਬੇਇੱਜ਼ਤੀ ਕੀਤੀ ਆ ਬੇਇੱਜ਼ਤੀ ਦਾ ਵੀ ਪਰਚਾ ਹੋਣਾ ਚਾਹੀਦਾ ਦੇਖੋ ਇੱਕ ਮੂਨਾ ਬੰਦਾ ਬਾਣਾ ਪਾ ਕੇ ਉਹ ਜਾ ਕੇ ਕਿਸੇ ਨੂੰ ਵੀ ਮਾਰ ਸਕਦਾ ਹੈ ਜੇ ਜਿਹਨੇ ਕੰਮ ਕੀਤਾ ਤੇ ਕੱਲ ਨੂੰ ਕੋਈ ਹੋਰ ਵੀ ਉੱਠ ਸਕਦਾ ਹੈ ਕਿੱਥੇ ਲੈ ਜਾ ਕੇ ਕਤਲ ਕਰਤਾ ਇਹਨਾਂ ਨੇ ਜੀ ਸੜੀਆਂ ਪਿੰਡ ਉਥੋਂ ਦੇ ਜਿਹੜੇ ਸਰਪੰਚ ਸਾਹਿਬ ਨੇ ਹੁਣ ਆਏ ਸੀਗੇ ਇੱਕ ਬੰਨ ਜਿ ਇੱਕ ਬੰਦੇ ਨੇ ਕਤਲ ਕੀਤਾ ਭਾਈ ਉਹਨੂੰ ਨਾਲ ਲੈ ਕੇ ਆਏ ਨੇ ਥਾਣੇ ਦੇ ਵਿੱਚ ਹੁਣ ਉਹਨਾਂ ਨੇ ਰੈਸਟ ਕੀਤਾ ਇੱਥੇ ਥਾਣੇ ਦੇ ਵਿੱਚ ਹੀ ਸਰਪੰਚ ਨੂੰ ਵੀ ਸੋਚਣਾ ਚਾਹੀਦਾ ਵੀ ਇੱਕ ਸਾਡੇ ਪਿੰਡ ਦੇ ਵਿੱਚ ਕਤਲ ਕਰ ਦਿੱਤਾ ਉਹ ਕੋਈ ਕੁੱਤਾ ਬਿੱਲਾ ਨਹੀਂ ਸੀਗਾ ਇੱਕ ਇਨਸਾਨ ਸੀਗਾ ਜਿਹਨੂੰ ਮਾਰਿਆ ਗਿਆ ਜਿਹੜੇ ਨਿੱਕੇ ਨਿੱਕੇ ਬੱਚੇ ਰੋਲੇ ਨੇ ਲੈਣ ਦੇਣ ਸਾਹਮਣੇ ਹੀ ਕਰਨਾ ਹਰ ਇੱਕ ਦਾ ਹੀ ਲੈਣ ਦੇਣਾ ਹੈਗਾ ਜੋ ਵੀ ਹੈਗਾ ਸੀਗਾ ਥਾਣੇ ਜਾਂਦੇ ਕਚਹਿਰੀ ਜਾਂਦੇ ਕੋਰਟ ਪੈਣੇ ਕਾਨੂੰਨੀ ਕਾਰਵਾਈ ਤੇ ਲੜਦੇ ਜੋ ਉਹਨਾਂ ਦਾ ਲੈਣ ਦੇਣ ਸੀਗਾ ਬਹਿ ਕੇ ਗੱਲ ਕਰਦੇ ਪਰ ਇਹ ਨਹੀਂ ਗੱਗਾ ਵੀ ਕੋ ਬੰਦੇ ਨੂੰ ਆਪਾਂ ਜਾਨੋਂ ਹੀ ਖਤਮ ਕਰ ਦੇਣਾ ਜੋ ਬਣਦੀ ਕਾਰਵਾਈ ਉਹ ਪਾਈ ਜਾਵੇ ਤੇ ਜਿਹੜਾ ਬੇਅਦਬੀ ਦਾ ਪਰਚਾ ਏ ਉਹ ਸਾਡੇ ਸਾਡੇ ਵੱਲੋਂ ਨਿਗਾ ਸਿੰਘਾਂ ਵੱਲੋਂ ਵੱਖਰਾ ਪਾਉਣਾ ਚਾਹੀਦਾ ਜੇ ਇਹ ਨਹੀਂ ਕੱਟਦੇ ਪਰਚਾ ਸਾਡਾ ਨਿਗਾ ਸਿੰਘਾਂ ਦਾ ਅਸੀਂ ਆਪਦੇ ਵੱਲੋਂ ਸਖਤ ਸਖਤ ਕਾਰਵਾਈ ਪਵਾਵਾਂਗੇ ਲਾ ਹੋਇਆ ਬੰਦੇ ਨੂੰ ਕੰਮੈਟ ਕਰਕੇ ਕਤਲ ਕਰ ਦਿੱਤਾ ਗਿਆ ਕਾਲ ਮਿਤੀ 3 4 25 ਨੂੰ ਜਿਹੜਾ ਹੈਗਾ ਕਿ ਪੱਠਾ ਵਸਤੀ ਤੋਂ ਰਮੇਸ਼ ਕੁਮਾਰ ਅਹ ਇਲੀਸ ਰਮੇਸ਼ਾ ਇੱਕ ਸ਼ਾਮ ਲਾਲ ਸ਼ਾਮਾ ਪੁੱਤਰ ਚਾਂਦੀਰਾਮ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ ਆਪਸ ਵਿੱਚ ਰਮੇਸ਼ ਕੁਮਾਰ ਦਾ ਤੇ ਸ਼ਾਮ ਲਾਲ ਦਾ ਸ਼ਾਮ ਲਾਲ ਨੇ ਕੁਝ ਬੰਦਿਆਂ ਨੂੰ ਨਾਲ ਲੈ ਕੇ ਤੇ ਇਹਦੇ ਘਰ ਤੇ ਇਹਨੂੰ ਕੱਲ ਸ਼ਾਮ ਨੂੰ ਇੱਥੋਂ ਇੱਥੋਂ ਇਹਨੂੰ ਚੁੱਕ ਕੇ ਲੈ ਗਏ ਇਹਨੂੰ ਗੱਡੀ ਤੇ ਕਿਡਨਾਪ ਕਰਕੇ ਲੈ ਗਏ ਜਦੋਂ ਸਾਨੂੰ ਰਮੇਸ਼ ਕੁਮਾਰ ਦੀ ਵਾਈਫ ਨੇ ਇਤਲਾਹ ਦਿੱਤੀ ਤੇ ਤੁਰੰਤ ਅਸੀਂ ਜਿਹੜਾ ਐਕਸ਼ਨ ਕਰਦੇ ਐਫ ਆਈ ਆਰ ਨੰਬਰ 91 825 ਅਸੀਂ ਜਿਹੜਾ ਹੈ ਕਿ ਅਧੀਨ ਧਾਰਾ 333 115 2 140 3 352 191 3 190 ਬੀ ਐਨ ਐਸਰ ਅਸੀਂ ਤਰੰਤ ਜਿਹੜਾ ਐਫ ਆਈ ਆਰ ਦਰਜ ਕਰਕੇ ਇਹਦੇ ਪਿੱਛੇ ਗਏ ਤੇ ਇਹਨੂੰ ਜਿਹੜਾ ਹੈਗਾ ਉੱਥੋਂ ਅ ਰਮੇਸ਼ ਕੁਮਾਰ ਇਹਦੀ ਜਿਹੜੀ ਉੱਥੇ ਸਾਨੂੰ ਛਾਂਵਲਾਲ ਦੀ ਵਾਈਫ ਮਿਲੀ ਉਹਨੂੰ ਅਸੀਂ ਜਿਹੜਾ ਹੈਗਾ ਨਾਲ ਇਹਨੂੰ ਗੈਣਾਪ ਕਰਨ ਚਾਹੀ ਸੀ ਅਸੀਂ ਉਹਨੂੰ ਉੱਥੋਂ ਅਰੈਸਟ ਕੀਤਾ ਕਰਕੇ ਲੈ ਆਏ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਵੀ ਇਹ ਇਹਨੇ ਫਟ ਕੇ ਆਪਦੇ ਫੋਨ ਬੰਦ ਕਰ ਲਏ ਕਿਸ਼ਨਾ ਲੈ ਕੇ ਪੁਲਿਸ ਦਾ ਟੀਮਾਂ ਲੱਗੀਆਂ ਸੀ ਉਸੇ ਟੀਮਾਂ ਬਣਾ ਕੇ ਦੇ ਪਿੱਛੇ ਤੁਰੰਤ ਜਿਹੜਾ ਇਹਨੇ ਹੈਗਾ ਕਿ ਇਹਦਾ ਇਹਨੇ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹਨੇ ਇਹਦਾ ਮਰਡਰ ਕਰ ਦਿੱਤਾ ਉਹਦੇ ਸਬੰਧੀ ਅਸੀਂ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ ਮੇਨ ਦੋਸ਼ੀ ਆ ਜਿਹੜਾ ਸ਼ਾਮ ਲਾਲ ਇਹਨੂੰ ਅਸੀਂ ਅਰੈਸਟ ਕਰ ਲਿਆ ਅਗਲੀ ਜਿਹੜੀ ਜੁਰਮ ਦੇ ਵਿੱਚ ਵਾਅਦਾ ਕਰਤਾ ਅਸੀਂ ਤੇ ਅਗਲੀ ਜਿਹੜੀ ਤਫ਼ਤੀਸ਼ ਆ ਉਹ ਜਾਰੀ ਆ ਕਿੰਨੇ ਟੋਟਲ ਦੇ ਜੀ ਪਰਚਾ ਕਟਿਆ ਗਿਆ ਜੀ ਟੋਟਲ ਐਸਟੇਮ ਤੇ ਜਿਹੜਾ ਇੱਕ ਤਾਂ ਸ਼ਾਮਲਾ ਵਾਲਾ ਜੀ ਇੱਕ ਇਹਦੀ ਪਤਨੀ ਸੋਮਾ ਰਣੀ ਆ ਜੀ ਇੱਕ ਗੁਰਪ੍ਰੀਤ ਗੋਰਾ ਜੀ son of ਲੱਖਾ ਸਿੰਘ ਤੇ ਇੱਕ ਹੈਗਾ ਹੈਪੀ ਇਹ ਚੱਕ ਪੱਖੀ ਦੇ ਆ ਜੀ ਹਾਂਜੀ ਇਹਨਾਂ ਤੇ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਤੀ ਆ ਦੋ ਦੋ ਚੀਜ਼ ਜਿਹੜੇ ਮੇਨ ਆ ਇਹ ਅਸੀਂ ਅਰੈਸਟ ਕਰ ਲਏ ਆ ਜੀ ਤੇ ਅਗਲੀ ਤਫ਼ਤੀਸ਼ ਆ ਜਿਹੜੀ ਉਹ ਜਾਰੀ ਆ